ਬਿਲਕੁਲ ਲਿਫਟਿੰਗ ਨਹੀਂ ਹੋ ਰਹੀ, ਲੋਕਾਂ ਦੇ ਸੋਲਾਂ ਸੋਲਾਂ ਹਜ਼ਾਰ ਗੱਟਾ ਪਿੱਟ ਤੇ ਪਿਆ ਤੇ ਬਾਰਦਾਨਾ ਗਲੀ ਜਾਂਦਾ। ਮੰਗਦੇ ਚਾਰ ਹਜ਼ਾਰ ਗੱਟਾ, ਸਾਨੂੰ ਦਿੰਦੇ ਹਜ਼ਾਰ ਹਜ਼ਾਰ ਗੱਟਾ।
ਨਾ ਇਹਨਾਂ ਕੋਲ ਬਾਰਦਾਨਾ ਹੈ, ਨਾ ਲਿਫਟਿੰਗ ਹੈ। ਅਸੀਂ ਕਿਹੜੇ ਬ- ਖੂਹ ਜਾਈਏ? ਜਿਹੜੀ ਸਾਨੂੰ ਆੜਤ ਬਣਦੀ ਉਹ ਵੀ ਤਾਂ ਸਾਡੀ ਭਾਲ ਦੇ ਪਿੱਛੇ।
ਹਾਂ, ਇੱਕ ਮੇਰੀ ਹੁਣੀ ਇੰਸਪੈਕਟਰ ਨਾਲ ਗੱਲ ਹੋਈ ਆ, ਹਰਦੀਪ ਸਿੰਘ ਨਾਲ, ਉਹ ਕਹਿੰਦੇ ਵੀ ਦਸ ਹਜ਼ਾਰ ਗੱਟਾ ਚ ਆਇਆ ਪਿਆ, ਅੱਜ ਸਾਰੀਆਂ ਦਿੱਕਤਾਂ ਹੱਲ ਕਰ।
ਬਿਲਕੁਲ ਸੌ ਪਰਸੈਂਟ ਝੂਠ ਬੋਲੀ ਜਾਂਦੇ ਆ। ਦੀਪ ਸਿੰਘ ਨੇ ਸਾਨੂੰ ਇੱਥੇ ਕਿਹਾ ਇਸ ਦਫ਼ਤਰ ਦੇ ਵਿੱਚ ਵੀ ਸਾਡੇ ਕੋਲ ਬਾਰਦਾਨਾ ਦੋ ਲੱਖ ਬੋਰੀ ਐਕਸੈਸ ਹੈ। ਬਿਲਕੁਲ ਸੌ ਪਰਸੈਂਟ ਝੂਠ ਬੋਲਦੇ ਆ। ਲਿਫਟਿੰਗ ਕੌਣ ਕਰਾਊਗਾ ਜੀ? ਸਾਡੀ ਜ਼ਿੰਮੇਵਾਰੀ ਹੈ। ਅਸੀਂ ਸ਼ੋਲਡਰ ਕਿੱਥੋਂ ਦੇਵਾਂਗੇ ਜੀ? ਸਭ ਤੋਂ ਪਹਿਲਾਂ ਸੈਂਟਰ ਮਗਰ ਪਈ ਵੀ ਹੈ, ਆੜ੍ਹਤ ਘਟਾਤੀ ਹੈ, ਹੁਣ ਇਹ ਇਹ ਭਾਲਦੇ ਸਾਤੋਂ।
ਮੇਰੇ ਕੋਲ ਅਠਾਰਾਂ ਹਜ਼ਾਰ ਗੱਟਾ ਚੱਕਣ ਵਾਲਾ ਪਿਆ ਜੀ। ਕੱਲ ਟਰਾਲੀ ਨਹੀਂ ਮਿਲੀ, ਇੱਕ ਟਰਾਲੀ ਮਿਲਦੀ ਹੈ, ਇੱਕ ਟਰਾਲੀ ਵੱਧ ਤੋਂ ਵੱਧ ਦੋ ਚੱਕਰ ਲਾਉਂਦੀ ਹੈ, ਤਿੰਨ ਸੌ ਗੱਟਾ ਚੱਕਰ ਤੋਂ ਬਾਅਦ ਕੋਈ ਬਾਈਤਾ ਹੀ ਨਹੀਂ ਜੀ।
ਕੀ ਚੱਕਰ ਆ ਜਿਹੜੀ ਲੇਬਰ ਅਨਲੋਡਿੰਗ ਵਾਲੀ ਘੱਟ ਆ?
ਆ ਲੋਡ ਦੀ ਉੱਥੇ ਪਤਾ ਕਾਰਨ ਕੀ ਹੈ ਜੀ? ਉੱਥੇ ਗੇਟ ਬਹੁਤ ਜ਼ਿਆਦਾ ਨੀਵੇਂ, ਖਿੱਚ ਕੇ ਮਾਲ ਲਾਉਣਾ ਪੈਂਦਾ। ਉੱਥੇ ਸੱਤ ਕਰੋੜ ਰੁਪਇਆ ਆਇਆ ਵਾ ਇਹਨਾਂ ਦੀ ਮੁਰੰਮਤ ਦਾ, ਕੋਈ ਗੇਟ ਉੱਚੇ ਨਹੀਂ ਕਰਾ ਰਿਹਾ, ਕੋਈ ਮੈਨੇਜਰ ਜਵਾਬ ਦੇਗਾ, ਸਾਰੇ ਜਵਾਬ ਦੇਗੇ।
ਬਾਰਦਾਨੇ ਦਾ ਬੁਰਾ ਹਾਲ ਆ, ਮਾਰਕੀਟ ਦਾ ਆ ਨਹੀਂ ਰਿਹਾ। ਕਹਿਣੇ ਸਾਡਾ ਚਾਰ ਹਜ਼ਾਰ ਗੱਟਾ ਜ਼ਿਮੀਂਦਾਰਾਂ ਦਾ ਘਰੇ। ਇੰਸਪੈਕਟਰ ਸਾਹਿਬ ਨੂੰ ਫੋਨ ਕਰਦੇ ਆਉਂਦਾ ਜਾਂਦਾ, ਦੱਸਦੇ ਆ ਕਰਦੇ ਆ, ਕੋਈ ਬਾਈ ਸੁਣਵਾਈ ਨਹੀਂ।
ਸਾਡਾ ਹੀ ਕਸੂਰ ਹੈ ਇਹਦੇ ਚ? ਅਸੀਂ ਤਾਂ ਹੁਣ ਭਰ ਕੇ ਚੱਕਣਾ ਤਾਂ ਉਹਨਾਂ ਨੇ ਹੈ, ਬਾਰਦਾਨਾ ਉਹਨਾਂ ਨੇ ਦੇਣਾ ਹੈ। ਸਾਡੇ 'ਚ ਕਸੂਰ ਹੈ? ਕਸੂਰ ਸਾਰਾ ਸਰਕਾਰ ਤੇ ਅਧਿਕਾਰੀਆਂ ਦਾ ਸਾਰਾ ਜੀ।
ਸਰਕਾਰ ਤੇ ਦਾਅਵਾ ਕਰਦੀ ਆ ਵੀ ਮੌਕੇ ਤੇ ਸਾਰਾ ਕੁਝ ਕੰਮ ਹੋ ਰਿਹਾ ਹੈਗਾ।
ਸਾਰੇ ਕਾਗਜ਼ਾਂ 'ਚ ਦਾਅਵੇ ਹੈ ਜੀ, ਕੋਈ ਸੱਚਾਈ ਨਹੀਂ ਇਹ 'ਚ।
ਜਿਹੜੀ ਇਹਨਾਂ ਨੇ ਹੁਣ ਹੜਤਾਲ ਕਰਤੀ ਉਹਦਾ
ਇਹਦਾ ਮਸਲਾ ਹੱਲ ਕਰ ਦਿੰਦੇ, ਸਾਡੇ ਗੇਟ ਉੱਚੇ ਕਰੇ ਜਾਣ।
ਇਹਦਾ ਗੇਟਾਂ ਦੀ ਗੱਲ ਲੈ ਕੇ ਬਹਿ ਗਏ। ਗੇਟ ਤਾਂ ਹੁਣ ਅਗਰ ਜੇ ਅੱਜ ਮਿਸਤਰੀ ਲਾਓਗੇ, ਪੰਦਰਾਂ ਦਿਨਾਂ ਦਾ ਗੇਟ ਨਹੀਂ ਤਾਂ ਸਾਡਾ ਤਾਂ ਉਹੀ ਰੋਲਾ। ਜੋ ਇਹਨਾਂ ਦਾ ਠੇਕੇਦਾਰ ਹੈ, ਪਹਿਲੀ ਗੱਲ ਤਾਂ ਇਹਨਾਂ ਦਾ ਟੈਂਡਰ ਰੱਦ ਕਰੋ। ਜਦੋਂ ਲੇਬਰ ਰੱਖ ਹੀ ਨਹੀਂ ਸਕਦੇ, ਫਿਰ ਇਹ ਟੈਂਡਰ ਪਾਉਂਦੇ ਕਿਉਂ ਹੈ?
ਕਰੋੜਾਂ ਰੁਪਏ ਦਾ ਮਾਲ ਗਵਰਨਮੈਂਟ ਦਾ ਖਰਾਬ ਹੋਈ ਜਾਂਦਾ ਹੈਗਾ। ਇਹਨਾਂ ਦਾ ਕੋਈ ਧਿਆਨ ਨਹੀਂ, ਇੰਸਪੈਕਟਰ ਲਾਪਰਵਾਹ ਹੋਇਆ ਪਿਆ, ਕੋਈ ਕਿਸੇ ਨੂੰ ਬਾਰਦਾਨਾ ਸਹੀ ਤਰੀਕੇ ਨਾਲ ਨਹੀਂ ਦੇ ਰਿਹਾ, ਕੋਈ ਬੋਲੀ ਸਹੀ ਤਰੀਕੇ ਨਾਲ ਨਹੀਂ ਲਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਇੱਕ ਸਪੈਸ਼ਲ ਰਿਪੋਰਟ ਲੈ ਕੇ ਹਾਜ਼ਰ ਹੋਏ ਆ। ਲਿਫਟਿੰਗ ਦੀ ਦਿੱਕਤ ਹਰ ਸਾਲ ਹੁੰਦੀ ਆ ਕਿ ਇਸ ਸਾਲ ਆ ਵੱਖਰੀ, ਜਾਂ ਪਿਛਲੇ ਸੀਜ਼ਨ ਦੇ ਵਿੱਚ ਵੀ ਇਹੀ ਰੰਡੀ ਰੋਣਾ ਸੀ? ਬਹੁਤ ਸਾਰੀਆਂ ਚੀਜ਼ਾਂ ਜਦੋਂ ਅਸੀਂ ਮੰਡੀਆਂ ਦੇ ਵਿੱਚ ਆ ਕੇ ਦੇਖਦੇ ਆ, ਜਿਹੜੀ ਧਰਾਤਲ ਦੇ ਉੱਤੇ ਸਥਿਤੀ ਆ ਉਹ ਕੁਝ ਹੋਰ ਹੁੰਦੀ ਆ, ਇਸ਼ਤਿਹਾਰਾਂ ਦੇ ਵਿੱਚ ਸਥਿਤੀ ਹੋਰ ਹੁੰਦੀ ਆ, ਅਖਬਾਰਾਂ ਦੀ ਸੁਰਖੀਆਂ ਦੀ ਜਿਹੜੀ ਸਥਿਤੀ ਆ ਉਹ ਕੁਝ ਹੋਰ ਹੁੰਦੀ ਆ, ਤੇ ਵੱਖੋ ਵੱਖ ਸਰਕਾਰਾਂ ਜਾਂ ਪਾਰਟੀਆਂ ਜਦੋਂ ਉਹ ਸੱਤਾ ਦੇ ਵਿੱਚ ਆਉਂਦੀਆਂ ਉਹਨਾਂ ਦੀ ਸਥਿਤੀ ਕੁਝ ਹੋਰ ਹੁੰਦੀ ਆ। ਰਾਮਪੁਰਾ ਫੂਲ ਦੀ ਮੇਨ ਮੰਡੀ ਦੇ ਵਿੱਚ ਮੌਜੂਦ ਆ। ਇੱਥੇ ਰੌਲਾ ਪੈ ਰਿਹਾ ਹੈਗਾ ਲਿਫਟਿੰਗ ਨੂੰ ਲੈ ਕੇ, ਬਾਰਦਾਨੇ ਨੂੰ ਲੈ ਕੇ। ਅਸਲ ਕਹਾਣੀ ਕੀ ਆ ਜਾਂ ਧਰਾਤਲ ਦੇ ਉੱਤੇ ਕੀ ਸਥਿਤੀ ਆ? ਸਰਕਾਰ ਪਾਸ ਹੋ ਰਹੀ ਆ, ਸਰਕਾਰ ਫੇਲ ਹੋ ਰਹੀ ਆ, ਜਾਂ ਸਰਕਾਰ ਦਾ ਇਹਦੇ 'ਚ ਕੋਈ ਕਸੂਰ ਨਹੀਂ, ਕਸੂਰ ਕਿਸੇ ਹੋਰ ਪ੍ਰਾਈਵੇਟ ਅਦਾਰੇ ਦਾ ਹੈਗਾ, ਉਹ ਜਾਣਨ ਦੀ ਅਸੀਂ ਕੋਸ਼ਿਸ਼ ਕਰਾਂਗੇ ਵੀ ਰੌਲਾ ਰੱਪਾ ਕੀ ਆ। ਬਾਈ ਜੀ, ਤੁਸੀਂ ਸਾਨੂੰ ਇੱਥੇ ਸੱਦਿਆ ਹੈਗਾ, ਕੀ ਰੌਲਾ ਹੈਗਾ, ਕਿਉਂ ਟਰਾਲੀਆਂ ਖੜੀਆਂ, ਕਿਉਂ ਲੋਕ ਇਕੱਠੇ ਹੋਏ ਖੜੇ ਆ?
ਅੱਜ ਜੀ ਇੱਥੇ ਮੰਡੀ ਮਾਰਕਫੈੱਡ ਦੇ ਵੱਲੋਂ ਅਸੀਂ ਤੁਹਾਨੂੰ ਸੱਦਿਆ ਹੈ। ਇੱਥੇ ਬਿਲਕੁਲ ਲਿਫਟਿੰਗ ਨਹੀਂ ਹੋ ਰਹੀ, ਲੋਕਾਂ ਦੇ ਸੋਲਾਂ ਸੋਲਾਂ ਹਜ਼ਾਰ ਗੱਟਾ ਪਿੱਟ ਤੇ ਪਿਆ ਤੇ ਬਾਰਦਾਨਾ ਗਲੀ ਜਾਂਦਾ।
ਹੂੰ
ਨਾ ਲਿਫਟਿੰਗ ਹੋਣ ਕਾਰਨ ਕੰਮ ਸਾਡਾ ਮੁੱਕ ਚੁੱਕਿਆ, ਲੇਬਰ ਜਾਣ ਨੂੰ ਤਿਆਰ ਹੈ, ਲੇਕਿਨ ਲਿਫਟਿੰਗ ਨਾ ਹੋਣ ਕਾਰਨ ਲੇਬਰ ਨੂੰ ਆਪਣਾ ਫ੍ਰੀ 'ਚ ਖਾਣਾ ਖਾਣਾ ਪੈ ਰਿਹਾ।
ਹੂੰ
ਉਹਨਾਂ ਦਾ ਭੁਗਤਾਨ ਖਾਣਾ ਖਾਣਾ ਦੁੱਭਰ ਹੋਇਆ ਪਿਆ।
ਹੂੰ
ਕਿਤੇ ਉਹ ਆਪਦਾ ਬੋਰੀ ਚੁਕਾਉਣ ਤੇ ਇੱਥੋਂ ਜਾਂਦੇ ਹੋਣ, ਤੇ ਨਾ ਇੱਥੇ ਮੰਨ ਕੇ ਚਲੋ ਬਾਰਦਾਨਾ ਨਹੀਂ ਆ ਰਿਹਾ।
ਬਾਰਦਾਨਾ ਵੀ ਹੈ ਨਹੀਂ।
ਹੂੰ
ਮੰਗਦੇ ਚਾਰ ਹਜ਼ਾਰ ਗੱਟਾ, ਸਾਨੂੰ ਦਿੰਦੇ ਇੱਕ ਹਜ਼ਾਰ ਹਜ਼ਾਰ ਗੱਟਾ ਮਿਲਦਾ ਜੀ।
ਹੂੰ
ਇਸ ਕਰਕੇ ਸਾਰੀ ਮੰਡੀ ਹੈਰਾਨ ਹੋਈ ਹੈ, ਸਾਰੀ ਲੇਬਰ ਰੋਈ ਜਾਂਦੀ ਹੈ ਇੱਥੇ ਬੈਠੀ।
ਹੂੰ
ਲੇਬਰ ਦੇ ਆਗੂ ਹੋਣ ਦੇ ਕਾਰਨ ਮੈਂ ਲੇਬਰ ਦਾ ਸਾਰੀ ਸੰਗ ਮਿਲ ਕੇ ਅਸੀਂ ਇਹ ਹੜਤਾਲ ਕੀਤੀ ਹੈ। ਅਸੀਂ ਮਾਰਕਫੈੱਡ ਦੀਆਂ ਮ- ਟਰਾਲੀਆਂ ਲੋਡ ਨਾ ਕਰਾਂਗੇ ਜਦੋਂ ਤੱਕ ਸਾਡਾ ਖੁੱਲ੍ਹ ਕੇ ਲਿਫਟਿੰਗ ਨਹੀਂ ਹੋਵੇਗੀ।
ਹੂੰ ਹੂੰ ਇਹ ਇਕੱਲਾ ਮਾਰਕਫੈੱਡ ਦੀ ਰੌਲਾ?
ਹਾਂਜੀ, ਮਾ- ਬਾਕੀ ਹੈ ਤਾਂ ਇਹ ਸਾਰੇ ਏਜੰਸੀਆਂ ਦਾ ਹੀ ਹੈ, ਲੇਕਿਨ ਮਾ- ਹੋ- ਮਾਰਕਫੈੱਡ ਦਾ ਇਹ ਹਾਲ ਬਹੁਤ ਬੁਰਾ।
ਜੀ ਹਾਂਜੀ।
ਹਾਂਜੀ, ਵੀ ਅਸੀਂ ਆੜ੍ਹਤੀਏ ਬੋਲਦੇ ਹਾਂ, ਪਨਗਰੇਨ 'ਚ ਸਾਡੀ ਦੁਕਾਨ ਹੈ। ਸਾਨੂੰ ਜੀ ਇੱਕ ਦਿਨ ਛੱਡ ਕੇ ਦੁਕਾਨ ਟਰਾਲੀ ਮਿਲਦੀ ਹੈ, ਉਹ ਵੀ ਦੋ ਗੇੜੇ ਲੱਗਦੇ ਜਾਂ ਤਿੰਨ ਗੇੜੇ ਲੱਗਦੇ ਆ। ਸਾਡਾ ਤੀਹ ਪਰਸੈਂਟ ਮਾਲ ਚੱਕਿਆ ਗਿਆ ਅਜੇ ਤੱਕ ਅਤੇ ਸਾਡਾ ਛੇ ਸੱਤ ਹਜ਼ਾਰ ਗੱਟਾ ਪਿੱਟ 'ਚ ਭਰਿਆ ਪਿਆ ਅਤੇ ਸਿਉਂਖ ਲੱਗੀ ਜਾਂਦੀ ਹੈ ਮਾਲ ਨੂੰ।
ਹੂੰ
ਅਤੇ ਅਸੀਂ ਹੁਣ ਦੱਸੋ ਜੀ ਕਿੱਧਰ ਜਾਈਏ? ਲੇਬਰ ਸਾਨੂੰ ਪਿੱਟ ਪਿੱਟ ਮਰੀ ਜਾਂਦੀ ਹੈ।
ਹੂੰ ਇਹ ਜਿਹੜਾ ਸਾਰਾ ਕੁਝ ਹੋ ਰਿਹਾ ਹੈਗਾ, ਇਹਦਾ ਮਤਲਬ ਕਸੂਰਵਾਰ ਕੌਣ ਆ?
ਕਸੂਰਵਾਰ ਤਾਂ ਜੀ ਹੁਣ ਕੀ ਕਹਿ ਸਕਦੇ ਜੀ, ਗੋ ਇੰਨਾ ਧਿਆਨ ਹੀ ਨਹੀਂ ਦੇ ਰਹੇ ਇੰਸਪੈਕਟਰ, ਜਾਂ ਇੰਸਪੈਕਟਰ ਸਾਨੂੰ ਦੱਸਣ ਕੀ ਗੱਲ ਹੈ, ਲੇਬਰ ਘੱਟ ਹੈ ਜਾਂ ਹੋਰ ਘੱਟ ਹੈ।
ਹੂੰ ਹੂੰ
ਇਸ ਅਸੀਂ ਮੰਗਦੇ ਹਾਂ ਸਤਾਰਾਂ ਟਰਾਲੀਆਂ ਜੀ ਦਿਨ 'ਚ, ਅਤੇ ਮਿਲਦੀਆਂ ਸਾਨੂੰ ਕੱਲ੍ਹ ਪੰਜ ਟਰਾਲੀਆਂ, ਅੱਜ ਮਿਲੀਆਂ ਅੱਠ ਟਰਾਲੀਆਂ ਪਨਗਰੇਨ ਦੀਆਂ।
ਹੂੰ ਹੂੰ
ਅਤੇ ਦੱਸੋ ਜੀ, ਇੱਕ ਦੁਕਾਨ ਨੂੰ ਇੱਕ ਦਿਨ ਛੱਡ ਕੇ ਵੀ ਨਹੀਂ ਟਰਾਲੀ ਮਿਲਦੀ।
ਹੂੰ ਹੂੰ ਨਹੀਂ, ਇਹ ਤੁਹਾਡੀ ਦੁਕਾਨ ਨਾਲ ਹੀ ਹੋ ਰਿਹਾ ਕਿ ਸਾਰਿਆਂ ਨਾਲ?
ਸਾਰੀਆਂ ਦੁਕਾਨਾਂ ਨਾਲ ਹੈ, ਸਾਰੀ ਮੰਡੀ 'ਚ ਹੈ ਜੀ ਇਹ ਦਿੱਕਤ।
ਸਾਰੀ ਮੰਡੀ 'ਚ।
ਹੂੰ
ਪਨਗਰੇਨ ਅਤੇ ਮਾਰਕਫੈੱਡ ਦੀ ਜ਼ਿਆਦਾ ਦਿੱਕਤ ਹੈ, ਪੰਜ ਸਾਹਿਬ ਦੀ ਕੋਈ ਦਿੱਕਤ ਨਹੀਂ ਹੈਗੀ ਇੰਨੀ।
ਹੂੰ ਹੂੰ ਇਹ ਹਰ ਵਾਰੀ ਇਦਾਂ ਹੁੰਦਾ?
ਨਹੀਂ, ਐਤਕੀ ਜ਼ਿਆਦਾ ਦਿੱਕਤ ਆਈ ਹੈ, ਅੱਗੇ ਨਹੀਂ ਕੋਈ ਦਿੱਕਤ ਆਈ ਸੀ ਜੀ ਪਹਿਲਾਂ ਜੀ, ਐਤਕੀ ਬਹੁਤ ਜ਼ਿਆਦਾ ਦਿੱਕਤ ਆਈ ਹੈ ਇਸ ਗੱਲ ਦੀ।
ਹੂੰ ਹੂੰ ਆਪਾਂ ਪਿਛਲੇ ਸਾਲ ਵੀ ਮਿਲੇ ਸੀ, ਉਦੋਂ ਵੀ ਇਹੀ ਦਿੱਕਤ ਸੀਗੀ?
ਨਾ ਜੀ, ਉਸ ਟਾਈਮ ਬਹੁਤ ਵਧੀਆ ਕੰਮ ਚੱਲਿਆ, ਉਦੋਂ ਇੰਨੀ ਦਿੱਕਤ ਨਹੀਂ ਆਈ, ਲੇਕਿਨ ਐਤਕੀ ਵਾਰ ਤਾਂ ਸਾਨੂੰ ਬਹੁਤ ਹੈਰਾਨ ਕਰ।
ਹੂੰ ਹੂੰ ਹੂੰ
ਇੱਕ ਤਾਂ ਕਿਸਾਨੀ ਜ਼ੋਰ ਦੇ ਮਸ਼ੀਨੀ ਯੁੱਗ ਹੋਣ ਕਰਕੇ ਤਿੰਨ ਦਿਨਾਂ 'ਚ ਸਾਰਾ ਮਾਲ ਆ ਗਿਆ।
ਹਾਂ
ਅਸੀਂ ਪੰਦਰਾਂ ਦਿਨਾਂ 'ਚ ਆਪਣਾ ਮਾਲ ਨੱਕੀ ਕਰ ਚੁੱਕੇ ਹਾਂ ਭਰ ਭਰਾਈ ਦਾ, ਲੇਕਿਨ ਲੋਡਿੰਗ ਕਰਕੇ ਸਾਡੀਆਂ ਲੇਬਰਾਂ ਹੁਣ ਵਿਹਲੀਆਂ ਬੈਠੀਆਂ।
ਹੂੰ ਹੂੰ ਤੁਹਾਡੇ ਕੋਲੇ ਅਫਸਰ ਆਉਂਦੇ ਆ?
ਨਾ ਜੀ, ਕੋਈ ਅਫਸਰ ਨਹੀਂ ਆਉਂਦੇ ਜੀ।
ਹੂੰ ਤੁਸੀਂ ਇੰਸਪੈਕਟਰ ਨੂੰ ਫੋਨ ਕਰਿਆ ਵੀ ਕੀ ਗੱਲ ਆ?
ਇੰਸਪੈਕਟਰ ਨੂੰ ਕੀਤਾ ਜੀ, ਇੰਸਪੈਕਟਰ ਸਾਹਿਬ ਆ ਨਹੀਂ ਰਹੇ ਜੀ।
ਹੂੰ
ਲਿਫਟਿੰਗ ਦਾ ਜਿੰਨਾ ਕਹੋ ਬਹੁਤ ਬੁਰਾ ਹਾਲ ਹੈ ਜੀ, ਸਾਰੀਆਂ ਧਾਂਗਾਂ ਲੱਗੀਆਂ ਪਈਆਂ, ਬੁਰਾ ਹਾਲ ਆ ਮੰਡੀ 'ਚ, ਪੈਰ ਤੁਹਾਨੂੰ ਥਾਣ ਜੀ। ਮੇਰੇ ਕੋਲ ਅਠਾਰਾਂ ਹਜ਼ਾਰ ਗੱਟਾ ਚੱਕਣ ਵਾਲਾ ਪਿਆ ਜੀ, ਤੇ ਉਹਦੇ ਵਿੱਚ ਮੰਨ ਲਓ ਕੱਲ੍ਹ ਟਰਾਲੀ ਨਹੀਂ ਮਿਲੀ, ਇੱਕ ਟਰਾਲੀ ਮਿਲਦੀ ਹੈ, ਇੱਕ ਟਰਾਲੀ ਵੱਧ ਤੋਂ ਵੱਧ ਦੋ ਚੱਕਰ ਲਾਉਂਦੀ ਹੈ, ਉਦੋਂ ਬਾਅਦ
ਹੂੰ
ਤਿੰਨ ਸੌ ਗੱਟਾ ਚੱਕਿਆ ਜਾਂਦਾ।
ਕੋਈ ਤਿੰਨ ਸੌ ਗੱਟਾ ਚੱਕਰ ਤੋਂ ਬਾਅਦ ਕੋਈ ਬਾਈਤਾ ਹੀ ਨਹੀਂ ਜੀ।
ਹੂੰ
ਜੇ ਲੇਬਰ ਨੂੰ ਕਹਿੰਦੇ ਆ, ਇੰਸਪੈਕਟਰ ਨੂੰ ਕਹਿੰਦੇ ਆ, ਤਾਂ ਉਹ ਕਹਿੰਦੇ ਵੀ ਗੇਟ ਪਾਸ ਲਾ ਦਊਗਾ ਜੀ।
ਹੂੰ
ਗੇਟ ਪਾਸ ਲਾ ਗਾਹਾਂ ਟਰਾਲੀਆਂ ਜੂਨ 'ਚ ਕੱਟੀਆਂ ਗਈਆਂ ਜੀ।
ਹੂੰ
ਗਾਹਾਂ ਜੇ ਲੇਬਰ ਉੱਥੇ ਲੇਬਰ ਦਾ ਪ੍ਰਬੰਧ ਹੈ ਨਹੀਂ ਤਾਂ ਇੰਸਪੈਕਟਰ ਸਾਹਿਬ ਸਾਡੇ ਨਾਲ ਗੱਲ ਕਰੇ ਕੋਈ ਇਸ ਮਸਲੇ 'ਤੇ, ਉਹਦਾ ਹੱਲ ਕੱਢੇ ਤਾਂ ਗਾਹਾਂ ਕੋਈ ਹੋਊਗਾ ਚੱਕਿਆ ਜਾਊਗਾ।
ਹੂੰ ਨਹੀਂ, ਤੁਸੀਂ ਮਤਲਬ ਮੇਨ ਗਲਤੀ ਕਿਹਦੀ? ਸਰਕਾਰ ਦੀ ਗਲਤੀ, ਅਫਸਰ ਨਹੀਂ ਤੁਹਾਨੂੰ ਬਾਂਹ ਫੜਾ ਰਹੇ, ਗਲਤੀ ਕਿਹਦੀ ਹੈ?
ਗਲਤੀ ਇੰਸਪੈਕਟਰ ਸਾਹਿਬ ਕੋਈ ਹੱਲ ਕਰਨਗੇ, ਗਲਤੀ ਸਰਕਾਰ ਦੀ ਕੋਈ ਨਹੀਂ ਜੀ।
ਹੂੰ
ਇੰਸਪੈਕਟਰ ਸਾਹਿਬ ਹੱਲ ਕਰਨੇ ਦਾ ਤਾਂ ਮੰਡੀ ਦਾ ਹੱਲ ਹੋਊਗਾ ਜੀ। ਅਸੀਂ ਤਾਂ ਇੰਸਪੈਕਟਰ ਸਾਹਿਬ ਨੂੰ ਕਹਿਣਾ ਜੀ ਮਾਲ ਚੁਕਾਓ, ਗਾਹਾਂ ਉਹਨਾਂ ਨੇ ਲੇਬਰ ਦਾ ਆਪਦਾ ਹੱਲ ਕਰਨਾ ਜੀ।
ਹੂੰ ਜੀ।
ਜੇ ਲੇਬਰ ਦਾ ਹੱਲ ਹੋਊਗਾ ਤਾਂ ਉੱਥੇ ਅਲੜ ਹੋਊਗੀ ਤਾਂ ਟਰਾਲੀਆਂ ਦੇਣਗੇ ਆਟੋਮੈਟਿਕ।
ਹੂੰ ਹੂੰ
ਜੇ ਹੁਣ ਟਰਾਲੀਆਂ ਨਹੀਂ ਦੇਣਗੇ ਤਾਂ ਮਾਲਕ ਤੇ ਚੱਕਿਆ ਜਾਊ। ਲੇਬਰ ਹੁੰਦੀ ਹੈ, ਲੇਬਰ ਕਹਿੰਦੀ ਸਾਨੂੰ ਵੀਹ ਦਿਨ ਹੋ ਗਏ ਬੈਠਿਆਂ ਨੂੰ, ਆਹ ਮਹੀਨਾ ਜੇ ਇੱਕ ਇੱਕ ਟਰਾਲੀ ਦੇ ਤਾਂ ਬੈਠੇ ਖਾਵਾਂਗੇ, ਖਾਲੀ ਹੱਥ ਪਿੰਡੋਂ ਆਇਆ ਤਾਂ ਖਾਲੀ ਹੱਥ ਜਾਵਾਂਗੇ, ਸਾਡੇ ਪੱਲੇ ਕੀ ਪਊਗਾ ਜੀ?
ਹੂੰ ਹੂੰ
ਲੇਬਰ ਚੀਕਾਂ ਮਾਰਦੀ ਹੈ।
ਜੀ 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 ਸਾਡੇ ਨਾਲ ਆੜਤੀਏ ਵੀ ਨੇ। ਕੀ ਆ ਬਾਈ ਜੀ ਮੌਜੂਦਾ ਸਥਿਤੀ?
ਭਰਾ ਜੀ, ਮੌਜੂਦਾ ਸਥਿਤੀ ਇਹ ਬਾਰਦਾਨੇ ਦਾ ਬੁਰਾ ਹਾਲ ਆ ਮਾਰਕਫੈੱਡ ਦਾ, ਆ ਨਹੀਂ ਰਿਹਾ।
ਹੂੰ
ਕਹਿੰਦੇ ਸਾਡਾ ਚਾਰ ਹਜ਼ਾਰ ਕੱਟਾ ਜ਼ਿਮੀਂਦਾਰਾਂ ਦਾ ਘਰੇ ਪਿਆ।
ਹੂੰ
ਇੰਸਪੈਕਟਰ ਸਾਹਿਬ ਨੂੰ ਫੋਨ ਕਰਦੇ ਆਉਂਦਾ ਜਾਂਦਾ, ਦੱਸਦੇ ਆ ਕਰਦੇ ਆ, ਕੋਈ ਬਾਈ ਸੁਣਵਾਈ ਨਹੀਂ ਇੱਥੇ ਹੈ ਜੀ।
ਹੂੰ
ਬਹੁਤ ਜ਼ਿਆਦਾ ਬੁਰਾ ਹਾਲ ਆ, ਜ਼ਿਮੀਂਦਾਰ ਸਾਨੂੰ ਤੰਗ ਕਰ ਰਹੇ ਆ।
ਹੂੰ
ਅੱਛਾ, ਅਸੀਂ ਕੀ ਕਰੀਏ? ਸਾਡੇ ਇੱਧਰੋਂ ਕੰਮ ਨਿਬੜੇ ਤਾਂ ਅਸੀਂ ਕੋਈ ਹੋਰ ਕੰਮ ਕਰਦੇ ਹੋਈਏ।
ਹਾਂ,
ਠੀਕ ਹੈ ਜੀ। ਬਾਰਦਾਨਾ ਆ ਰਿਹਾ, ਦੱਸਦੇ ਆ ਘੰਟੇ ਨੂੰ ਆਉਂਦਾ, ਚਾਰ ਹਜ਼ਾਰ ਗੱਟਾ ਦਿੰਨਾ ਮਿਲਦਾ, ਦੋ ਕਦੇ ਇੱਕ ਮਿਲਦਾ, ਕਦੇ ਕੁਛ ਮਿਲਦਾ, ਕਦੇ ਕੁਛ ਮਿਲਦਾ।
ਅਸੀਂ ਤੁਹਾਡੀ ਦੁਕਾਨ ਤੇ ਵੀ ਜਾ ਕੇ ਜਿਹੜੇ ਉੱਥੇ ਗੱਟੇ ਭਰੇ ਪਏ,
ਸਾਡੇ ਕੋਲੇ ਗੱਟੇ ਭਰੇ ਪਏ ਅੱਡ ਪਿਆ, ਚਾਰ ਹਜ਼ਾਰ ਗੱਟਾ ਸਾਡੇ ਜ਼ਿਮੀਂਦਾਰਾਂ ਦੇ ਅਸੀਂ ਘਰੇ ਰਖਾਈ ਬੈਠੇ ਆ।
ਹੂੰ
ਇਸ ਵੇਲੇ ਸਾਡੇ ਜ਼ਿਮੀਂਦਾਰਾਂ ਦੇ ਘਰੇ ਪਿਆ। ਅਸੀਂ ਉਹ ਜ਼ਿਮੀਂਦਾਰ ਆ ਗਏ ਸਾਡੇ ਨਾਲ ਦੀਆਂ ਭਰੇ, ਜਦੋਂ ਅਸੀਂ ਇੰਨਾ ਲੇਟ ਹੋ ਗਏ, ਹੁਣ ਅਸੀਂ ਸੱਦੀਏ ਕਾਹਦੇ ਵਾਸਤੇ? ਸਾਡੇ ਕੋਲ ਬਾਰਦਾਨਾ ਨਹੀਂ ਹੈ ਨਹੀਂ।
ਹਾਂ,
ਸਰ ਬਹੁਤ ਵੱਡੀ ਸਮੱਸਿਆ ਜੀ।
ਤੇ ਕਸੂਰਵਾਰ ਫਿਰ ਕੌਣ ਹੈ?
ਕਸੂਰਵਾਰ ਦੇਖੋ ਸਰਕਾਰਾਂ ਹੀ ਹੈ ਜੀ, ਜਿਹੜੇ ਚਾਹੀਦੀਆਂ ਕੁਝ ਹੋਰ ਆ ਜਾਂ ਇੰਸਪੈਕਟਰ ਆ ਸਾਡੀ ਗੱਲ ਸੁਣ ਬਾਰਦਾਨਾ ਦੇਣ, ਇਸ ਇੰਸਪੈਕਟਰ ਨੂੰ ਹੀ ਕਹਿ ਸਕਦੇ ਆ ਜੀ।
ਹੂੰ ਇੰਸਪੈਕਟਰ ਨਾਲ ਗੱਲ ਹੋਈ ਤੁਹਾਡੀ?
ਇੰਸਪੈਕਟਰ ਹੋਈ ਹੈ ਕੱਲ, ਮੇਰੀ ਆਪਦੀ ਖੁਦ ਦੀ ਗੱਲ ਹੋਈ ਹੈ ਤਿੰਨ ਚਾਰ ਵਾਰ। ਆਉਂਦਾ ਜੀ, ਬਸ ਕੱਲ ਨੂੰ ਦਿੰਨੇ ਥੋੜਾ ਹੱਲ ਕਰਦੇ ਆ, ਕਰਾਉਣੇ ਆ, ਕਹਿੰਦੇ ਆ, ਬਸ ਇਸ ਤਰ੍ਹਾਂ ਕਰੀ ਜਾਂਦੇ।
ਤੇ ਇਹ ਜਿਹੜੀ ਮੁਸ਼ਕਲ ਹੈ ਇਕੱਲੀ ਤੁਹਾਨੂੰ ਆ ਰਹੀ ਹੈ ਕਿ ਸਾਰੇ ਆੜ੍ਹਤੀਆਂ?
ਬਾਰਦਾਨੇ ਦੀ ਮਾਰਕਫੈੱਡ ਦੀ ਜੀ ਆ ਰਹੀ ਹੈ, ਚੱਕ ਚਕਾਈ ਤਾਂ ਸਾਰੇ ਆੜ੍ਹਤੀ ਤੁਹਾਨੂੰ ਦੱਸ ਰਹੇ ਆ ਜੀ।
ਹਾਂ,
ਵਿੱਚ ਹੋਰ ਵੀ ਆੜ੍ਹਤੀ ਸਾਡੇ ਕੋਲ ਖੁਦ ਆ, ਅਸੀਂ ਆਪਦੀ ਦੁਕਾਨ ਦੀ ਗੱਲ ਕਰਦੇ, ਚਾਰ ਹਜ਼ਾਰ ਕੱਟਾ ਸਾਡੇ ਕੋਲ ਜ਼ਿਮੀਂਦਾਰ ਦੇ ਘਰੇ ਪਿਆ ਇਸ ਟਾਈਮ ਜੀ।
ਤੇ ਜਿਹੜੇ ਇੱਥੇ ਪਏ ਆ ਲਿਫਟਿੰਗ ਕਰਕੇ?
ਉਹ ਵੀ ਪਿਆ, ਸੋਲਾਂ ਹਜ਼ਾਰ ਕੱਟਾ ਇੱਥੇ ਪਿਆ ਜੀ ਲਿਫਟਿੰਗ।
ਉਹ ਲਿਫਟਿੰਗ?
ਹਾਂ, ਉਹ ਲਿਫਟਿੰਗ ਨਹੀਂ ਹੋਇਆ।
ਉਹ ਲਿਫਟਿੰਗ ਵਾਲੇ ਨੂੰ ਕਿਉਂ, ਮਤਲਬ ਉਹ ਕਿਉਂ ਨਹੀਂ ਲਿਫਟ ਹੋ ਰਿਹਾ?
ਲਿਫਟ ਲੇਬਰ ਹੈ ਨਹੀਂ ਸਾਡੇ ਕੋਲੇ ਜੀ,
ਅਨਲੋਡ ਦੀ ਲੇਬਰ ਹੈ।
ਹਾਂ, ਉਹ ਕਹਿ ਰਹੇ ਜੀ ਇਸ ਤੇ ਚਕਾਉ ਸਾਡੇ ਤੇ ਲੇਬਰ ਵੀ, ਤੁਸੀਂ ਲੇਬਰ ਵੀ ਹੁਣ ਗੱਲ ਦੱਸਤੀ।
ਸੋਲਾਂ ਹਜ਼ਾਰ ਕੱਟਾ ਪੂਰਾ ਪਿਆ ਜੀ, ਸੋਲਾਂ ਹਜ਼ਾਰ ਕੱਟਾ ਪੂਰਾ ਪਿਆ ਜੀ।
ਸੋਲਾਂ ਹਜ਼ਾਰ ਕੱਟਾ ਪੂਰਾ
ਹਾਂ,
ਬਾਰਿਸ਼ ਇੱਕ ਪੈ ਗਈ ਉਹਤੇ, ਦੁਬਾਰੇ ਬਾਰਿਸ਼ ਦਾ ਫੇਰ ਟਾਈਮ ਹੈ ਜੀ।
ਠੀਕ ਹੈ।
ਮੁੜ ਕੇ ਫਿਰ ਸਾਨੂੰ ਕਟੌਤੀਆਂ ਪਾਈ ਜਾਣਗੇ, ਸਾਡੇ ਨਾਲ ਜੁਮੇ ਪਾਈ ਜਾਣਗੇ, ਇਹ ਬਾਰਦਾਨਾ ਵੀ ਗਲ ਗਿਆ, ਹੋਰ ਹੋ ਗਿਆ।
ਹਾਂ,
ਇਹਦੀ ਸਰਕਾਰ ਜ਼ਿੰਮੇਵਾਰ ਹੈ ਜਾਂ ਇਹ ਅਧਿਕਾਰੀ ਜ਼ਿੰਮੇਵਾਰ ਹੈ ਜੀ? ਸਾਡਾ ਹੀ ਕਸੂਰ ਹੈ ਇਹਦੇ ਚ। ਅਸੀਂ ਤਾਂ ਹੁਣ ਭਰ ਕੇ ਚੱਕਣਾ ਤਾਂ ਉਹਨਾਂ ਨੇ ਹੈ ਬਾਰਦਾਨਾ ਉਹਨਾਂ ਨੇ ਦੇਣਾ।
ਜੀ,
ਸਾਡੇ ਚ ਕਸੂਰ ਹੈ, ਕਸੂਰ ਸਾਰਾ ਸਰਕਾਰ ਤੇ ਅਧਿਕਾਰੀਆਂ ਦੇ ਸਾਰਾ ਜੀ।
ਸਰਕਾਰ ਤਾਂ ਸਰਕਾਰ ਤਾਂ ਦਾਅਵਾ ਕਰਦੀ ਹੈ ਵੀ ਮੌਕੇ ਤੇ ਸਾਰਾ ਕੁਝ ਕੰਮ ਹੋ ਰਿਹਾ ਹੈਗਾ।
ਸੁਣੀ ਨਹੀਂ ਰਿਹਾ ਜੀ, ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਸਾਰੇ ਕਾਗਜ਼ਾਂ 'ਚ ਦਾਅਵੇ ਹੈ ਜੀ, ਕੋਈ ਸੱਚਾਈ ਨਹੀਂ ਇਹ 'ਚ।
ਕੋਈ ਸੱਚਾਈ ਨਹੀਂ।
ਅਸੀਂ ਤਾਂ ਇੱਥੇ ਹੈਰਾਨ ਹੋਈ ਜਾਣਾ, ਤਿੰਨ ਤਰੀਕ ਹੋ ਗਈ ਅੱਜ, ਤਿੰਨ ਮਈ ਹੋ ਗਈ, ਅੱਜ ਤੱਕ ਸਾਰੀ ਲਿਫਟਿੰਗ ਹੋ ਜਾਣੀ ਚਾਹੀਦੀ ਸੀਗੀ ਸਾਰੀ, ਤੇ ਹਜੇ ਬਾਰਦਾਨੇ ਵੀ ਸਾਡੇ ਕੋਲ ਨਹੀਂ ਪਹੁੰਚਿਆ।
ਹਾਂ, ਹਾਂ, ਹੂੰ ਤੇ ਸਾਡੇ ਸਾਲ ਇਹ ਤਰੀਕ ਹੁੰਦੀ ਆ,
ਐਕਟੀ ਜ਼ਿਆਦਾ ਥੋੜਾ ਜੀ।
ਹੂੰ
ਹਾਂਜੀ, ਕਣਕ ਦਾ ਸੀਜ਼ਨ ਆ ਕੇ ਜਲਦੀ ਮੁੜ
ਨੂੰ ਬੁਲਾ ਕੇ ਪੁੱਛਿਆ ਜਾਵੇ ਕਿੱਥੇ ਦਿੱਕਤ ਆ ਰਹੀ ਹੈ ਜੀ, ਤੇ ਉਹ ਹੁਣ ਸਾਨੂੰ ਦੱਸਣ ਕਿ ਭਾਈ ਲੇਬਰ ਦੀ ਦਿੱਕਤ ਹੈ ਜਾਂ ਕੋਈ ਦਿੱਕਤ ਹੈ, ਫਿਰ ਉਹਦਾ ਕੋਈ ਬੈਠ ਕੇ ਹੱਲ ਕੀਤਾ ਜਾ ਸਕਦਾ ਜੀ।
ਕਰਦੇ ਜੀ ਲੇਬਰ ਅਸੀਂ ਆਪ ਭੇਜ ਦਿੰਨੇ ਆ ਅਨਲੋਡਿੰਗ ਵਾਸਤੇ, ਜਗ੍ਹਾ ਦੱਸਣ ਵੀ ਅੱਗੇ ਕਿਹੜਾ ਕਰਦੇ ਸੀ।
ਉਸ ਗੱਲ ਤੇ ਐਗਰੀਮੈਂਟ ਕਰਨ ਤਿਆਰ।
ਇਹ ਇਹ ਜਿਹੜਾ ਮਤਲਬ ਤੁਹਾਡੇ ਕੋਲੇ ਗੱਟੇ ਭਰੇ ਪਏ ਆ, ਉਹਦਾ ਉਹਨਾਂ ਨੇ ਤਰਕ ਦਿੱਤਾ ਹੈਗਾ ਵੀ ਸਾਡੇ ਕੋਲੇ ਅਨਲੋਡ ਵਾਲੀ
ਵਾਸਤੇ ਲੇਬਰ ਹੈ ਨਹੀਂ ਜੀ।
ਅਸੀਂ ਦੇ ਰਹੇ ਹਾਂ ਉਹਨਾਂ ਨੂੰ ਤਰਕ ਕਿ ਸਾਡੀ ਲੇਬਰ, ਅਨਲੋਡ ਕਰਵਾ ਲੈਂਦੇ ਹਾਂ,
ਅਸੀਂ ਲੇਬਰ ਦਿੰਦੇ ਐਗਰੀਮੈਂਟ ਸਾਡੇ ਨਾਲ ਕਰਾਓ, ਸੈਟਲਮੈਂਟ।
ਉੱਥੇ ਵੀ ਸਾਡੇ ਨਾਲ ਜਦੋਂ ਸਾਡੀ ਲੇਬਰ ਜਾਂਦੀ ਹੈ ਹਰ ਸਾਲ ਸਾਡੇ ਨਾਲ ਉੱਥੇ ਧੱਕਾ ਹੁੰਦਾ, ਜੋ ਕਿ ਉੱਥੇ ਠੇਕੇ ਠੇਕੇਦਾਰ ਹੁੰਦੇ ਆ ਉੱਥੋਂ ਦੇ, ਆਪਦਾ ਸਟੇਕੀਆ ਦੇ ਕੇ ਪੰਜ ਦੀ ਹਾਈਟ ਲਵਾ ਕੇ ਆਪਦੀ ਲੇਬਰ ਤੋਂ, ਉਦੋਂ ਬਾਅਦ ਜਦੋਂ ਉਤਲਾ ਚੱਕਾ ਹੁੰਦਾ ਉਹ ਆੜਤੀ ਦੀ ਲੇਬਰ ਪੂਰਾ ਕਰੇ। ਹਰ ਸਾਲ ਉੱਥੇ ਵੀ ਇਹ ਚੀਜ਼ ਦਾ ਧੱਕਾ ਹੁੰਦਾ ਸਾਡੇ ਨਾਲ, ਪਰ ਫਿਰ ਵੀ ਇਸ ਇਸ ਚੀਜ਼ ਨੂੰ ਦੇਖਦੇ ਸਰ ਵੀ ਅਸੀਂ ਕਹਿੰਦੇ ਆ ਕਿ ਸਾਡਾ ਕੰਮ ਨਿਬੇੜਿਆ ਜਾਵੇ, ਕੋਈ ਗੱਲ ਨਹੀਂ ਅਸੀਂ ਜਾਣ ਨੂੰ। ਜੋ ਇਹਨਾਂ ਦਾ ਠੇਕੇਦਾਰ ਹੈ, ਪਹਿਲੀ ਗੱਲ ਤਾਂ ਇਹਨਾਂ ਦਾ ਟੈਂਡਰ ਰੱਦ ਕਰੋ। ਜਦੋਂ ਲੇਬਰ ਰੱਖ ਹੀ ਨਹੀਂ ਸਕਦੇ ਫਿਰ ਇਹ ਟੈਂਡਰ ਪਾਉਂਦੇ ਕਿਉਂ ਹੈ
ਜੀ?
ਆ ਠੀਕ ਹੈ, ਟੈਂਡਰ 'ਚ ਬੰਦੇ ਵੱਧ ਰੱਖ ਲੈਂਦੇ, ਸ਼ੋਅ ਕਰ ਦਿੰਦੇ ਜੀ, ਪਰ ਬੰਦੇ ਉਹਨੇ ਸ਼ੋਅ ਆਉਂਦੇ ਨਹੀਂ ਜੀ।
ਲੇਬਰ ਕੰਮ ਕਰਨਾ ਜੀ।
ਤੇ ਤੁਸੀਂ ਬਾਈ ਲੇਬਰ ਪਿਛਲੀ ਵਾਰ ਵੀ ਦਿੱਤੀ ਆ?
ਅਸੀਂ ਦਿੱਤੀ ਹੈ ਜੀ, ਕਈ ਸਾਲ ਦਿੱਤੀ ਹੈ ਜੀ। ਉਹ ਟਰਾਲੀਆਂ ਉਰੋਂ ਭਰ ਕੇ ਲੈ ਜਾਂਦੀ, ਦੋ ਮਿਲ ਗਈਆਂ ਸਾਨੂੰ, ਦੋਨੇ ਭਰ ਕੇ ਲੈ ਗਏ, ਉਰੋਂ ਨਾਲ ਹੀ ਲੇਬਰ ਭੇਜਤੀ ਜੀ। ਅਨਲੋਡ ਕਰਕੇ ਆ ਗਏ, ਅਨਲੋਡ ਕਰਕੇ ਫੇਰ ਫੇਰ ਭਰ ਕੇ ਲੈ ਗਏ, ਫੇਰ ਫੇਰ ਅਨਲੋਡ ਕਰਕੇ ਆ ਗਏ ਉੱਥੇ। ਆਏ ਸਾਲ ਹੀ ਦਿੰਨੇ ਜੀ, ਜਦੋਂ ਨਹੀਂ ਮ- ਉਹ ਹੁੰਦਾ ਇਹਨਾਂ ਦਾ।
ਇਹ ਜਿਹੜਾ ਫਿਰ ਤੁਸੀਂ ਇੱਥੇ ਵਿਭਾਗ ਨਾਲ ਵੀ ਸ- ਰਾਬਤਾ ਕੀਤਾ, ਉਹ ਕੀ ਕਹਿੰਦੇ ਆ ਉਦੋਂ ਵੱਡੇ ਅਧਿਕਾਰੀ?
ਵਿਭਾਗ ਵਾਲੇ ਤਾਂ ਕੁਝ ਨਹੀਂ ਕਹਿੰਦੇ ਸਾਨੂੰ, ਮਾਰਕੀਟ ਵਾਲੇ ਨਹੀਂ ਕੁਝ ਕਹਿੰਦੇ ਜੀ।
ਹੂੰ
ਉਹ ਕਹਿੰਦੇ ਜੀ ਇੰਸਪੈਕਟਰ ਨਾਲ ਗੱਲ ਕਰ ਲਓ, ਲੇਬਰ ਨਾਲ ਗੱਲ ਕਰ ਲਓ।
ਮਾਰਕੀਟ ਮੀਡੀਆ ਨੂੰ ਕਿਹਾ ਵੀ ਕਹਿੰਦੇ ਇੰਸਪੈਕਟਰ ਨਾਲ ਗੱਲ ਕਰ ਲਓ, ਕਰਦੇ ਆ ਤੁਹਾਡਾ ਕਰਾਉਣੇ ਆ।
ਇੰਸਪੈਕਟਰ ਨੂੰ ਬੁਲਾ ਕੇ ਪੁੱਛਿਆ ਜਾਵੇ ਕੀ ਦਿੱਕਤ ਆ ਰਹੀ ਹੈ, ਕੀ ਕਿੱਥੇ ਪ੍ਰੋਬਲਮ ਹੈ, ਤੇ ਉਹਦਾ ਬੈਠ ਕੇ ਮਸਲਾ ਹੱਲ ਕੀਤਾ ਜਾ ਸਕੇ।
ਹੂੰ ਇਹ ਇੱਕ ਇੰਸਪੈਕਟਰ ਦੀ ਦਿੱਕਤ ਹੈ?
ਨਹੀਂ, ਪਨ ਗ੍ਰੇਨ ਤੇ ਮਾਰਕਫੈਡ ਦੀ, ਪਨ ਗ੍ਰੇਨ ਤੇ ਮਾਰਕਫੈਡ।
ਮੈਂ ਸਾਨੂੰ ਮਾਰਕੀਟ ਸਾਡੇ ਕੋਲ ਮਾਰਕਫੈਡ ਆ।
ਹਾਂਜੀ।
ਪਨ ਗ੍ਰੇਨ ਦੀ, ਪਰ ਕੱਲ੍ਹ ਨੂੰ ਕਿਤੇ ਇਹ ਨਾ ਹੋਵੇ ਵੀ ਇਹ ਚਾਰ ਬੰਦੇ ਸੀ ਇੱਥੇ, ਕੋਈ ਪੋਲੀਟੀਕਲ ਮਸਲਾ ਵੀ ਇਹ ਦੂਜੇ ਪਾਸੇ ਵਾਲੇ ਨੇ ਤਾਂ ਮਸਲਾ ਚੱਕਤਾ।
ਦੱਬ ਕੇ ਕਹਿਣ ਨੂੰ ਤਿਆਰ ਆ।
ਮਾਰਕਫੈਡ ਦਾ ਮਾਲ ਹੋਵੇ।
ਮਾਰਕਫੈਡ
ਸਾਡਾ ਮਾਲ ਉੱਥੇ ਪਿਆ ਜੀ, ਭਰਨ ਵਾਲਾ ਹੀ ਪਿਆ ਹੈ ਤੇ ਲਿਫਟਿੰਗ ਵਾਲਾ ਹੀ ਪਿਆ ਜੀ। ਇਹ ਚ ਪੋਲੀਟੀਕਲ ਵਾਲੇ ਤਾਂ ਗੱਲ ਹੀ ਨਹੀਂ ਜੀ ਕੋਈ। ਅਸੀਂ ਤੁਹਾਨੂੰ ਸਾਹਮਣੇ ਦਿਖਾ ਸਕਦੇ ਹਾਂ ਵੀ ਸਾਡਾ ਸੋਲਾਂ ਹਜ਼ਾਰ ਚੱਕਣ ਵਾਲਾ ਪਿਆ ਜੀ ਇੱਥੇ, ਚਾਰ ਹਜ਼ਾਰ ਭਰਨ ਵਾਲਾ ਪਿਆ, ਸਾਡੇ ਕੋਲ ਚਾਰ ਹਜ਼ਾਰ ਬਾਰਦਾਨੇ ਵਾਲੇ ਪਿਆ।
ਉਹ ਜ਼ਿਮੀਂਦਾਰ
ਪੋਲੀਟੀਕਲ ਨੂੰ ਅਸੀਂ ਕੀ ਕਰਨਾ ਜੀ, ਸਾਡਾ ਤਾਂ ਕੰਮ ਮੁੱਕੇ, ਅਸੀਂ ਤਾਂ ਖੜਾ ਛੋੜਨ ਨੂੰ ਫਿਰਦੇ ਜੀ। ਪੋਲੀਟੀਕਲ ਦਾ ਕੋਈ ਮਸਲਾ ਹੀ ਨਹੀਂ ਇਹ 'ਚ ਜੀ।
ਪਨਗ੍ਰੇਨ ਚ ਜੀ ਪਰ ਬਾਰਦਾਨੇ ਦੀ ਕੋਈ ਦਿੱਕਤ ਨਹੀਂ ਹੈ। ਪਨਗ੍ਰੇਨ ਮਹਿਕਮੇ ਚ ਸਾਨੂੰ ਸੌ ਦੀ ਥਾਂ ਤੇ ਇੱਕ ਸੌ ਦਸ ਪਰਸੈਂਟ ਇਹਨਾਂ ਨੇ ਬਾਰਦਾਨਾ ਪ੍ਰੋਵਾਈਡ ਕੀਤਾ ਹੈ ਕਿ ਬਾਰਦਾਨੇ ਸਾਡੇ ਸਾਰੇ ਜ਼ਿਮੀਂਦਾਰ ਜਾ ਚੁੱਕੇ ਹੈ। ਪਨਗ੍ਰੇਨ ਚ ਬਾਰਦਾਨੇ ਦੀ ਕੋਈ ਸਮੱਸਿਆ ਨਹੀਂ ਆਈ ਸਾਨੂੰ।
ਹੁਣ ਫਿਰ ਤੁਸੀਂ ਇਹ ਹੜਤਾਲ ਕੀਤੀ?
ਇਹ ਲੇਬਰ ਨੇ ਜੀ।
ਲੇਬਰ ਨੇ ਕਰੀ ਹੈ ਜੀ, ਹਾਂ ਵੀ ਟਰਾਲੀਆਂ ਲੋਡ ਨਹੀਂ ਕਰਦੇ ਅਸੀਂ।
ਜਦੋਂ ਸਾਨੂੰ ਇੱਕ ਟਰਾਲੀ ਮਿਲਦੀ ਹੈ ਜਦੋਂ ਮੰਨ ਕੇ ਠੇਕੇਦਾਰ ਸਾਡੇ ਨਾਲ ਆ ਕੇ ਗੱਲ ਕਰੇ, ਕਿਉਂਕਿ ਸਾਰੇ ਦਿਨ 'ਚ ਇੱਕ ਟਰਾਲੀ ਦੋ ਚੱਕਰ ਲਾਉਂਦੀ ਹੈ ਜੀ।
ਵੀ ਠੇਕੇਦਾਰ ਆ ਕੇ
ਸਾਡਾ ਤਿੰਨ ਸੌ ਗੱਟੇ ਗੱਟਾ ਸਾਡੇ ਸੋਲਾਂ ਹਜ਼ਾਰ ਰੁਪਇਆ ਤੇ ਗੱਟਾ ਚੱਕਿਆ ਜਾਂਦਾ ਸਾਡਾ ਤਿੰਨ ਸੌ, ਤੇ ਸਾਡੀ ਐ ਇਸ ਹਿਸਾਬ ਨਾਲ ਤਾਂ ਜੀ ਅਸੀਂ ਜੂਨ ਟੱਪ ਜਾਂਗੇ ਇੱਥੇ ਬੈਠੇ। ਸਾ- ਸਾਡੀ ਗਰੰਟੀ, ਲੇਬਰ ਦੀ ਗਰੰਟੀ, ਗੱਟਿਆਂ ਦੀ ਗਰੰਟੀ ਕੌਣ ਦੇਵੇਗਾ? ਆੜਤੀਆ ਦੇਵੇਗਾ ਜਾਂ ਇੰਸਪੈਕਟਰ ਸਾਹਿਬ ਦੇਣਗੇ? ਉਹਨਾਂ ਨੂੰ ਰਾਸ਼ਨ ਪਾਣੀ ਕੌਣ ਦੇਵੇਗਾ? ਸਾਡੀ ਸਾਡਾ ਹੱਲ ਇਸ ਲਈ ਅਸੀਂ ਆਹ ਟਰਾਲੀਆਂ ਨਾ ਭਰਨ ਦੀ ਯਾਤਨਾ ਚੱਕੀ ਹੈ।
ਹਾਂਜੀ, ਤੁਸੀਂ ਕੀ ਕਹਿ ਰਹੇ ਸੀ?
ਅਸੀਂ ਤਾਂ ਐਂ ਕਹਿ ਰਹੇ ਸੀ ਜੀ, ਜੋ ਕਰੋੜਾਂ ਰੁਪਏ ਦਾ ਮਾਲ ਗਵਰਨਮੈਂਟ ਦਾ ਖਰਾਬ ਹੋਈ ਜਾਂਦਾ ਗਾ, ਇਹਨਾਂ ਦਾ ਕੋਈ ਧਿਆਨ ਨਹੀਂ, ਇੰਸਪੈਕਟਰ ਲਾਪਰਵਾਹ ਹੋਇਆ ਪਿਆ, ਕੋਈ ਕਿਸੇ ਨੂੰ ਬਾਰਦਾਨਾ ਸਹੀ ਤਰੀਕੇ ਨਾਲ ਨਹੀਂ ਦੇ ਰਿਹਾ, ਕੋਈ ਬੋਲੀ ਸਹੀ ਤਰੀਕੇ ਨਾਲ ਨਹੀਂ ਲਾ ਰਿਹਾ। ਲਿਫਟਿੰਗ ਦਾ ਇੰਨਾ ਬੁਰਾ ਹਾਲ ਹੈ, ਇੱਕ ਟਰਾਲੀ ਦਿੰਦੇ ਗੇ, ਇੱਕ ਟਰਾਲੀ ਦੇ ਦੋ ਗੇੜੇ ਬੜੀ ਮੁਸ਼ਕਲ ਨਾਲ ਲੱਗਦੇ ਆ। ਤੇ ਸਾਰਾ ਗਵਰਨਮੈਂਟ ਦਾ ਮਾਲ ਤੁਸੀਂ ਚੈੱਕ ਕਰੋ, ਸਾਰਾ ਗਲੀ ਜਾਂਦਾ, ਕਾਟਲਾ ਗਲੀ ਜਾਂਦਾ, ਕਰੋੜਾਂ ਰੁਪਏ ਦਾ ਬਾਰਦਾਨਾ ਗਲੀ ਜਾਂਦਾ, ਅਰਬਾਂ ਰੁਪਏ ਦੀ ਕਣਕ ਖਰਾਬ ਹੋਈ ਜਾਂਦੀ ਹੈ, ਪਰ ਉਹਦੇ ਕੰਨੀ ਜੂਈ ਨਹੀਂ ਸਰਕਦੀ ਬਿਲਕੁਲ, ਉਹਨਾਂ ਨੇ ਗੰਦ ਪਾ ਰੱਖਿਆ ਗਾ। ਤੇ ਇਹਦਾ ਗਵਰਨਮੈਂਟ ਨੂੰ ਇਹਦਾ ਐਕਸ਼ਨ ਲੈਣਾ ਚਾਹੀਦਾ ਇੰਸਪੈਕਟਰ ਦੇ ਖਿਲਾਫ। ਕਿਉਂ ਨਹੀਂ ਲੈ ਰਹੇ ਇੰਸਪੈਕਟਰ? ਡੀਐਮ ਸਾਹਿਬ ਬੈਠੇ ਉੱਥੇ, ਕਿਉਂ ਨਹੀਂ ਪੁੱਛ ਰਿਹਾ ਉਸ ਨੂੰ? ਕੋਈ ਕਾਰਨ ਤਾਂ ਪੁੱਛੋ ਨਾ ਉਸ ਨੂੰ ਵੀ ਕਿਉਂ ਕਿਉਂ ਨਹੀਂ ਇਸ ਨੂੰ ਲਿਫਟਿੰਗ ਕਰਾ ਰਿਹਾ ਤੂੰ, ਵੀ ਕਿਉਂ ਬਾਰਦਾਨਾ ਨਹੀਂ ਦੇ ਰਿਹਾ ਤੂੰ? ਸਾਰੇ ਮਤਲਬ ਆੜ੍ਹਤੀਏ ਪਰੇਸ਼ਾਨ ਹੋਏ ਪਏ, ਸਾਰੀ ਲੇਬਰ ਪਰੇਸ਼ਾਨ ਹੋਈ ਪਈ ਹੈ। ਇਹਦਾ ਕਾਰਨ ਤਾਂ ਪੁੱਛਿਆ ਜਾਵੇ ਨਾ, ਕੀ ਗੱਲ ਹੈ।
ਤੁਸੀਂ ਮੈਨੂੰ ਇਹ ਦੱਸੋ, ਠੇਕਾ ਠੇਕਾ ਕਿਹਦੇ ਕੋਲੇ ਆ ਲੇਬਰ ਦਾ?
ਆਹ ਪੁੱਛ ਲਓ। ਠੇਕਾ ਰਜੀਵ ਸਿੰਘ ਕੋਲੇ।
ਹੈ, ਤੁਸੀਂ ਕੌਣ ਹੋ?
ਮੈਂ ਇੱਥੇ ਪ੍ਰਧਾਨ ਆ ਲੇਬਰ ਦਾ ਯੂਨੀਅਨ।
ਤੁਸੀਂ ਪ੍ਰਧਾਨ ਹੋ ਲੇਬਰ ਦੇ। ਕੀ ਚੱਕਰ ਆ ਜਿਹੜੀ ਲੇਬਰ ਅਨਲੋਡਿੰਗ ਵਾਲੀ ਘੱਟ ਆ?
ਅਨਲੋਡ ਦੀ ਉੱਥੇ ਪਤਾ ਕਾਰਨ ਕੀ ਹੈ ਜੀ, ਉੱਥੇ ਗੇਟ ਬਹੁਤ ਜ਼ਿਆਦਾ ਨੀਵੇਂ, ਖਿੱਚ ਕੇ ਮਾਲ ਲਾਉਣਾ ਪੈਂਦਾ।
ਉੱਥੇ ਸੱਤ ਕਰੋੜ ਰੁਪਇਆ ਆਇਆ ਵਾ ਇਹਨਾਂ ਦੀ ਮੁਰੰਮਤ ਦਾ, ਗਦਾਮਾਂ ਦੀ ਦਾ, ਕੋਈ ਗੇਟ ਉੱਚੇ ਨਹੀਂ ਕਰਾ ਰਿਹਾ, ਕੋਈ ਮੈਨੇਜਰ ਜਵਾਬ ਦੇਗਾ, ਸਾਰੇ ਜਵਾਬ ਦੇ ਗਏ।
ਹਾਂ, ਹਾਂ,
ਸਿੱਧੀ ਇਹ ਪ੍ਰੋਬਲਮ ਸਾਡੀ ਹੈ ਵੱਡੀ।
ਤੇ ਉਹ ਜ਼ਿੰਮੇਵਾਰੀ ਕਿਹਦੀ ਹੈ ਫਿਰ?
ਜ਼ਿੰਮੇਵਾਰੀ ਮੈਨੇਜਰ ਦੀ ਹੈ ਜੀ।
ਹਾਂ, ਉਹ ਮਤਲਬ ਕੰਮ ਨਹੀਂ ਕਰ ਰਿਹਾ, ਤੇ ਲੇਬਰ ਦੀ ਦਿੱਕਤ ਕੀ ਹੈ ਵੀ ਲੇਬਰ ਤਾਂ ਨਹੀਂ ਕੰਮ ਕਰਦੀ, ਔਖਾ ਕੰਮ
ਉਹ ਕੰਮ ਨਹੀਂ ਕਰਾ ਰਿਹਾ ਜੀ, ਸਿੱਧੀ ਗੱਲ ਹੈ। ਔਖਾ ਥੋੜਾ, ਹਾਂ, ਗੇਟ ਨਹੀਂ ਮੈਂ ਔਖਾ ਗਾ।
ਹਾਂ, ਤੇ ਜਿਹੜਾ ਇਹ ਕਹਿ ਰਹੇ ਆ ਵੀ ਲੇਬਰ ਦੀ ਘਾਟ ਆ, ਲੇਬਰ ਸਪੈਸ਼ਲ ਤੇ ਤਰ ਜਾਂਦੀ ਆ ਜਾਂ ਹੋਰ ਕੁਝ ਹੋ ਜਾਂਦਾ, ਉਹ ਕੀ ਕਾਰਨ?
ਇਹ ਮਜਬੂਰੀ ਹੈ ਸਾਡੀ।
ਹਾਂ,
ਚੌਲਾਂ ਦੀ ਸਪੈਸ਼ਲ ਲੱਗ ਗਈ, ਸਾਡੀ ਮਜਬੂਰੀ ਚੌਲਾਂ ਦੀ ਹੈ, ਸਾਡਾ ਸਪੇਸ ਪਈ ਹੈ ਬਹੁਤ, ਉਹ ਸਾਨੂੰ ਭਰਨੀ ਪਊ, ਮਜਬੂਰੀ ਹੈ ਸਾਡੀ ਇਹ।
ਹਾਂ, ਹੂੰ, ਹੋਰ ਤੁਹਾਡੀ ਇਹਨਾਂ ਨਾਲ ਤਾਂ ਨਹੀਂ ਕੋਈ ਦਿੱਕਤ?
ਹਾਂ ਜੀ। ਇਹਨਾਂ ਨਾਲ ਕੋਈ ਦਿੱਕਤ ਨਹੀਂ।
ਪਰ ਜਿਹੜੀ ਇਹਨਾਂ ਨੇ ਹੁਣ ਹੜਤਾਲ ਕਰਤੀ ਉਹਦਾ
ਇਹਦਾ ਮਸਲਾ ਹੱਲ ਕਰ ਦੇਣੇ ਜੀ।
ਹਾਂ, ਉਹ ਕਿਵੇਂ
ਹਾਂ, ਉਹ ਮਸਲਾ ਹੱਲ ਹੋ ਜਾਏਗਾ, ਸਾਡੇ ਗੇਟ ਉੱਚੇ ਕਰੇ ਜਾਣ।
ਹਾਂ, ਗੇਟ ਤਾਂ ਜਦੋਂ ਉੱਚੇ ਹੋਣਗੇ ਹੋਣਗੇ, ਪਰ
ਤੇ ਅਸੀਂ ਮਾਲ ਛੇਤੀ ਛੇਤੀ। ਹੁਣ ਹੁਣ ਉਹਦੀ ਮੁਰੰਮਤ ਚੱਲੀ ਜਾਂਦੀ ਜੀ।
ਮੌਜੂਦਾ ਦੱਸੋ ਨਾ, ਇਹ ਕਿਵੇਂ ਆ ਬਈ, ਹੋ ਜੂ ਮਸਲਾ ਕਿਵੇਂ, ਕੀ ਕਹਿੰਦੇ ਆ?
ਦੇਖੋ ਜੀ, ਇਹ ਤਾਂ ਮੈਨੂੰ ਮੁਸ਼ਕਿਲ ਲੱਗਦਾ ਜੀ। ਇਹ ਦੇਖੋ ਹੁਣ ਇਹਦਾ ਗੇਟਾਂ ਦੀ ਗੱਲ ਲੈ ਕੇ ਬਹਿ ਗਏ, ਗੇਟ ਤਾਂ ਹੁਣ ਅਗਰ ਜੇ ਅੱਜ ਮਿਸਤਰੀ ਲਾਓਗੇ ਪੰਦਰਾਂ ਦਿਨਾਂ ਦਾ ਗੇਟ ਨਹੀਂ ਤਾਂ ਸਾਡਾ ਤਾਂ ਉਹੀ ਰੋਲਾ।
ਉਹਦੇ ਭੰਨ ਕੇ ਸਿੱਧੇ ਬਾਹਰ ਲੰਘ ਜਾਣੇ ਯਾਰ, ਟਰੈਲੀ ਮਗਰੋਂ ਮੈਂ ਸ਼ਿਫਟ ਕਰਾ ਦਾਂਗੇ।
ਸਾਨੂੰ ਤਾਂ ਇਹ ਦੱਸ ਦੇ ਕੱਲ ਨੂੰ ਹੋ ਜਾਣਗੇ,
ਸਾਡਾ ਕੱਲ ਨੂੰ ਪ੍ਰੋਬਲਮ ਸੋਲਵ ਹੋਊਗੀ ਕਿ ਨਹੀਂ?
ਕਰ ਦਿੰਦੇ ਆ ਸਾਨੂੰ, ਜੇ ਕੱਲ ਨੂੰ ਹੁੰਦਾ ਠੀਕ ਹੈ, ਹੜਤਾਲ ਚੱਲੂ।
ਬਾਰਦਾਨੇ ਨਾਲ ਇਹਨਾਂ ਦਾ ਤਾਂ ਨਹੀਂ ਕੋਈ ਸੰਬੰਧ?
ਨਹੀਂ, ਬਾਰਦਾਨੇ ਨਾਲ ਇਹਨਾਂ ਦਾ ਕੋਈ ਨਹੀਂ, ਇਹਨਾਂ ਦਾ ਓਨਲੀ ਅਨਲੋਡ ਦਾ ਕੰਮ ਹੈ।
ਇੱਕ ਮਿੰਟ, ਇੱਕ ਮਿੰਟ, ਉਹ ਇੱਕ ਮਿੰਟ, ਹਾਂਜੀ ਹਾਂਜੀ।
ਮੈਂ ਆਰਟ ਐਸੋਸੀਏਸ਼ਨ ਦਾ ਪ੍ਰੈਜ਼ੀਡੈਂਟ ਹਾਂ। ਬੇਨਤੀ ਹੈ, ਜਿਹੜਾ ਐਤਕੀ ਮਾਰਕਫੈਡ ਨੇ ਸਾਨੂੰ ਪਰੇਸ਼ਾਨ ਕੀਤਾ ਹੈ, ਨਾ ਇਹਨਾਂ ਕੋਲ ਬਾਰਦਾਨਾ ਹੈ, ਨਾ ਲਿਫਟਿੰਗ ਹੈ ਫੇਰ ਸ਼ਾਰਟੇਜ ਕਿਹੜੇ ਖੂਹ ਜਾਈਏ ਅਸੀਂ ਤਾਂ, ਜਿਹੜੀ ਸਾਨੂੰ ਆੜਤ ਬਣਦੀ ਉਹ ਵੀ ਤਾਂ ਸਾਡੀ ਭਾਲ ਦੇ ਵਿੱਚੋਂ ਜੀ।
ਹਾਂ, ਠੀਕ ਹੈ ਜੀ, ਜੀ, ਹਾਂ, ਇੱਕ ਮੇਰੀ ਹੁਣੀ ਇੰਸਪੈਕਟਰ ਨਾਲ ਗੱਲ ਹੋਈ ਆ ਹਰਦੀਪ ਸਿੰਘ ਨਾਲ, ਉਹ ਕਹਿੰਦੇ ਵੀ ਦਸ ਹਜ਼ਾਰ ਗੱਟਾ ਜਾਇਆ ਪਿਆ, ਅੱਜ ਸਾਰੀਆਂ ਦਿੱਕਤਾਂ ਹੱਲ
ਬਿਲਕੁਲ ਸੌ ਪਰਸੈਂਟ ਝੂਠ ਬੋਲੀ ਜਾਂਦੇ। ਹਰਦੀਪ ਸਿੰਘ ਨੇ ਸਾਨੂੰ ਇੱਥੇ ਕਿਹਾ ਇਸ ਦਫ਼ਤਰ ਦੇ ਵਿੱਚ ਵੀ ਸਾਡੇ ਕੋਲ ਬਾਰਦਾਨਾ ਦੋ ਲੱਖ ਬੋਰੀ ਐਕਸੈਸ ਹੈ, ਬਿਲਕੁਲ ਸੌ ਪਰਸੈਂਟ ਝੂਠ ਬੋਲਦੇ ਆ। ਮੈਂ ਮਿੰਨਤਾਂ ਕਰੀਏ, ਡੀਐਫਸੀ ਸਾਹਿਬ ਨੂੰ ਟੈਲੀਫੋਨ ਕੀਤਾ, ਫੇਰ ਬਾਰਦਾਨਾ ਦਿੱਤਾ ਜੀ।
ਹਾਂ,
ਗੱਲ ਗੱਲ ਤੇ ਝੂਠ ਬੋਲੀ ਜਾਂਦੇ, ਗੱਲ ਗੱਲ ਤੇ ਝੂਠ ਬੋਲੀ ਜਾਂਦੇ।
ਹਾਂ,
ਲਿਫਟਿੰਗ ਕੌਣ ਕਰਾਊਗਾ ਜੀ? ਸਾਡੀ ਜ਼ਿੰਮੇਵਾਰੀ ਹੈ, ਅਸੀਂ ਸ਼ਾਰਟੇਜ ਕਿੱਥੋਂ ਦੇਵਾਂਗੇ ਜੀ? ਸਭ ਤੋਂ ਪਹਿਲਾਂ ਸਾਡੀ ਸੈਂਟਰ ਮਗਰ ਪਈ ਵੀ ਹੈ, ਅੱਠ ਤੱਕ ਘਟਾਤੀ, ਹੁਣ ਇਹ ਇਹ ਭਾਲਦੇ ਸਾਥੋਂ, ਫੇਰ ਫੇਰ ਮਗਰ ਤੁਰ ਪੈਣਗੇ ਵੀ ਦਿਓ ਜੀ, ਕਿੱਥੋਂ ਦੇਵਾਂਗੇ ਅਸੀਂ? ਤਾਂ ਸਾਨੂੰ ਰੱਖ ਲਓ ਤੁਸੀਂ।
ਜਿਹੜੇ ਹੋਰ ਨੁਮਾਇੰਦੇ ਆ ਜਾਂ ਸਰਕਾਰ ਤੱਕ ਪਹੁੰਚ ਕੀਤੀ ਤੁਸੀਂ? ਉਹ ਸਰਕਾਰ
ਕੀਤੀ ਹੈ, ਡੀਐਫਸੀ ਸਾਹਿਬ ਨੂੰ ਕਹਿ ਕੇ ਬਾਰਦਾਨਾ ਦਵਾਇਆ ਜੀ ਮੈਂ।
ਹਾਂ,
ਡੀਐਫਸੀ ਸਾਹਿਬ ਨੂੰ ਕਹਿ ਕੇ ਨਾ, ਪਹਿਲਾਂ ਮੈਂ ਡਿਪਟੀ ਡਾਇਰੈਕਟਰ ਨੂੰ ਟੈਲੀਫੋਨ ਕੀਤਾ ਜੀ, ਉਹਨਾਂ ਨੇ ਡੀਐਫਸੀ ਨੂੰ ਕੀਤਾ ਜੀ, ਡੀਐਫਸੀ ਸਾਹਿਬ ਦਾ ਟੈਲੀਫੋਨ ਆਇਆ ਜੀ, ਮੈਂ ਜੀ ਇਹ ਸਭ ਝੂਠ ਬੋਲੀ ਜਾਂਦਾ, ਬਾਰਦਾਨਾ ਦਿੰਦੇ ਨਹੀਂ। ਫਿਰ ਉਹ ਐਕਸੈਸ ਬਾਰਦਾਨਾ ਗਿਆ ਕਿੱਥੇ, ਕਿੱਥੇ ਵੇਚਤਾ ਇਹਨਾਂ ਨੇ ਜੀ?
ਹੂੰ, ਤੇ
ਸ਼ਾਰਟੇਜ ਅਸੀਂ ਕਿੱਥੋਂ ਦੇਵਾਂਗੇ ਜੀ? ਫਿਰ ਇਹ ਕੀ ਹੈ, ਇੱਕ ਆੜ੍ਹਤੀ ਨੂੰ ਕਹਿਣ ਲੱਗੇ ਪਰਲੀ ਮੰਡੀ ਦਾ ਆਪਣਾ ਹੀ ਮੁੰਡਾ, ਚਾਹੇ ਕਿਸੇ ਆੜ੍ਹਤੀ ਸਾਰੇ ਮੇਰੇ ਹੀ ਹੈ ਕਹਿੰਦਾ ਜੇ ਪੰਜ ਬੋਰੀਆਂ, ਜੇ ਪੰਜ ਗੱਟੇ ਟਰੱਕ ਚ ਰਖਾਏਗਾ ਤਾਂ ਤੈਨੂੰ ਬਾਰਦਾਨਾ ਮਿਲੂਗਾ, ਨਹੀਂ ਮਿਲਦਾ ਨਹੀਂ।
ਜੀ,
ਕਿਉਂ ਜੀ? ਇਹ ਪੰਜ ਗੱਟੇ ਕਾਹਦੇ ਰਖਾ ਦਈਏ? ਕਟੌਤੀ ਦੇ ਜੀ, ਮਾਰਕਫੈਡ ਰਹੀ ਹੈ, ਕਰਾਓ ਸਾਹਮਣੇ ਜੀ।
ਦੇਖ ਦੇਖ,
ਉਹ ਮਤਲਬ ਐ ਇਹ ਹਰ ਵਾਰੀ ਐਂ ਚੱਲਦਾ
ਇਹ ਮਤਲਬ ਕਿ ਨਜਾਇਜ਼ ਤੱਕ ਦਿੱਕਤ ਐਤਕੀ ਜ਼ਿਆਦਾ ਹੈ। ਪਹਿਲਾਂ ਨਹੀਂ ਦੇਖੋ, ਮੈਂ ਕਹਿ ਦਈਏ ਪਹਿਲਾਂ ਕੋਈ ਦਿੱਕਤ ਨਹੀਂ ਸੀਗੀ, ਐਤਕੀ ਪਤਾ ਨਹੀਂ ਕੀ ਕਾਰਨ ਬਣਿਆ ਵੀ ਇਹਨਾਂ ਕੋਲ ਕੀ ਕਮੀ ਹੈ, ਕੋਈ ਬੰਦਿਆਂ ਦੀ ਕਮੀ ਹੈ, ਕੁਝ ਕੁਝ ਜ਼ਿਆਦਾ ਉੱਥੇ ਲਿਫਟਿੰਗ ਨਹੀਂ ਹੁੰਦੀ ਮਾਲ ਦੀ ਜੀ।
ਹੂੰ,
ਸਭ ਤੋਂ ਵੱਡੀ ਇਹ ਠੇਕੇਦਾਰ ਨੇ ਲੇਬਰ ਕਰਨੀ ਹੈ ਕਿ ਅਸੀਂ ਕਰਨੀ ਹੈ ਇਹ?
ਹਾਂ, ਕਿੱਧਰ ਗਿਆ
ਲੱਗੀ
ਫੇਰ ਕਹੇ
ਹੁਣ ਉਹ ਤਾਂ ਕਹਿੰਦੇ ਉੱਥੇ ਗੇਟਾਂ ਦੀ ਪ੍ਰੋਬਲਮ ਆ ਤਾਂ ਕਰਕੇ ਹੋ ਰਿਹਾ।
ਬਿਲਕੁਲ। ਕਿਹੜੀ ਜੀ? ਨਹੀਂ ਨਹੀਂ,
ਬਾਕੀ ਸਾਰੇ ਗੋਦਾਮ ਹੈ।
ਨਹੀਂ, ਲੇਬਰ ਉਹਨਾਂ ਕੋਲ ਲੇਬਰ ਠੇਕੇਦਾਰ ਦੀ ਜ਼ਿੰਮੇਵਾਰੀ ਲੇਬਰ ਲਿਆਉਂਦੀ ਜੀ, ਲੇਬਰ ਰਸਤਾ ਨਹੀਂ ਦੇਣੀ ਜੀ। ਉਹ ਕਹਿੰਦੇ ਜੀ ਉੱਥੇ ਮਾਲ ਲਿਫਟਿੰਗ ਹੁੰਦਾ, ਟਰਾਲੀਆਂ ਵਾਲੇ ਕੀ ਕਰਨਗੇ? ਜਦੋਂ ਉਹਨੂੰ ਟਰਾਲੀ ਦਾ ਗੇੜਾ ਹੀ ਇੱਕ ਲੱਗਿਆ ਤਾਂ ਕਿੱਥੇ ਜਾਣਗੇ ਜੀ ਉਹ? ਬਲਕਿ ਗੱਲ ਗੱਲ ਤੇ ਹੀ ਇਹਨਾਂ ਨੇ ਸਾਰੇ ਮਹਿਕਮੇ ਇਹ ਜ਼ਿਆਦਾ ਚੱਕਰ ਇਹਨਾਂ ਦੇ ਹੀ ਹੈ, ਪੰਜ ਸੌ ਦਾ ਨਹੀਂ ਹੈ, ਆਪਣੇ ਪਨ ਪਨ ਗ੍ਰੇਨ ਦਾ ਨਹੀਂ ਹੈ, ਇਹਨਾਂ ਦਾ ਚੱਕਰ ਹੈ ਜੀ।
ਹੂੰ
ਇਸ ਕਰਕੇ ਨਾ ਮੈਂ ਬੇਨਤੀ ਕਰਦਾ ਵੀ ਇਹਨਾਂ ਨੇ ਐਤਕੀ ਜਾਂ ਸਾਲ ਜਿਹੜਾ ਸਾਨੂੰ ਆੜ੍ਹਤੀਆਂ ਨੂੰ ਪਰੇਸ਼ਾਨ ਕੀਤਾ ਹੈ, ਅਸੀਂ ਗਾਹਾਂ ਨੂੰ ਇਹਨਾਂ ਨੂੰ ਅਲਾਟ ਹੀ ਨਹੀਂ ਹੋਣ ਦਿੰਦੇ।
ਜੇ ਮਾਰਕੀਟ ਕਮੇਟੀ ਦਾ ਕੋਈ ਰੋਲ?
ਨਾ, ਇਸ ਮਾਰਕੀਟ ਕੋਈ ਨਾ।
ਕੋਈ ਰੋਲ
ਹਾਂ, ਆ ਸ਼ੌਂਕ ਬਾਰੇ ਹੁਣ ਸ਼ੌਂਕ ਲੱਗੀ, ਅਸੀਂ ਸ਼ੌਂਕ ਹਟਾਉਣੀ ਹੈ ਜੀ। ਇਹ ਤਾਂ ਮਾਰਕੀਟ ਕਮੇਟੀ ਨੂੰ ਇਹ ਕਹਿਣ, ਸਾਡੀ ਜ਼ਿੰਮੇਵਾਰੀ ਤਾਂ ਨਹੀਂ ਹੈ।
ਹਾਂ,
ਚੌਵੀ ਘੰਟੇ ਜ਼ਿੰਮੇਵਾਰੀ ਬਣਦੀ ਹੈ
ਚੌਵੀ ਘੰਟੇ ਚੁਕਾਉਣਾ ਹੁੰਦਾ ਜੀ ਬਾਹਰ,
ਪਰ ਉਹਦਾ ਭੁਗਤਾਨ ਤਾਂ ਤੁਹਾਨੂੰ ਪਊ ਜੇ ਕੁਝ ਖਰਾਬ ਹੁੰਦਾ।
ਨਹੀਂ, ਅਸੀਂ ਦਿੰਦੇ ਨਹੀਂ, ਅਸੀਂ ਨਹੀਂ, ਅਸੀਂ ਨਹੀਂ ਦਿੰਦੇ ਜੀ।
ਅਸੀਂ ਸਾਰਾ ਕੁਝ ਤਿਆਰ ਕਰੀ ਬੈਠੇ।
ਸ਼ੌਂਕ ਲੱਗੇ, ਅੱਗ ਲੱਗ ਜੇ, ਕੁਛ ਲੱਗ ਜੇ, ਸਾਡੀ ਕਾਹਦੀ ਜ਼ਿੰਮੇਵਾਰੀ ਹੈ ਜੀ?
ਹਾਂ,
ਜੇ ਨਾ ਚੁਕਾਉਣਗੇ ਜ਼ਿੰਮੇਵਾਰ ਪੈਸੇ ਜ਼ਿਮੀਂਦਾਰ ਦੇ ਖਾਤੇ 'ਚ ਪੈ ਗਏ, ਇਹ ਹੁਣ ਸਾਥੋਂ ਕੱਟਣਗੇ ਜੀ ਇਹ।
ਰੱਖਦੇ ਆ
ਹੂੰ
ਚੁਕਾਉਣ ਦੀ ਚੁਕਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ ਜੀ।
ਹਾਂ,
ਇਹ ਚੌਵੀ ਘੰਟੇ ਅੰਦਰ ਚੁਕਾਉਣ, ਉਹਦੀ ਸ਼ਾਰਟੇਜ ਅਸੀਂ ਜ਼ਿੰਮੇਵਾਰ ਹੈ, ਅਦਰਵਾਈਜ਼ ਸਾਡੀ ਕੋਈ ਜ਼ਿੰਮੇਵਾਰੀ ਨਾ ਸ਼ਾਰਟੇਜ ਨਾ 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 ਸਾਡੀ ਸ਼ੌਂਕ ਦੀ ਜ਼ਿੰਮੇਵਾਰੀ ਹੈ, ਨਾ ਬਾਰਦਾਨਾ ਗਲਣ ਦੀ ਜ਼ਿੰਮੇਵਾਰੀ, ਨਾ ਬਾਰਿਸ਼ ਦੀ ਹੈ, ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ,
ਇਸ ਕਰਕੇ ਬੇਨਤੀ ਹੈ ਵੀ ਇਹ ਗਾਹਾਂ ਨੂੰ ਵੀ ਠੀਕ ਕਰਨ ਤਾਂ ਕਿ ਸਾਡਾ ਤੇ ਇਹਨਾਂ ਦਾ ਤਾਲਮੇਲ ਬਣਿਆ ਰਹੇ। ਜੇ ਖਰਾਬ ਕਰਨਗੇ ਤਾਂ ਫਿਰ
ਚੌਵੀ ਘੰਟੇ ਤੱਕ ਸਾਡੀ ਜ਼ਿੰਮੇਵਾਰੀ ਹੈਗੀ ਹੈ ਜੀ, ਚੌਵੀ ਘੰਟੇ ਤੱਕ ਚੱਕਣ ਮਾਲ, ਉਹ ਤੱਕ ਅਸੀਂ ਸਾਰਾ ਕੁਝ ਸਹੀ ਦੇਵਾਂਗੇ। ਪਰ ਜੋ ਉਦੋਂ ਬਾਅਦ ਹੁਣ ਉਹ ਤਾਂ ਇਹਨਾਂ ਦੀ ਉਹ ਨਗਲੈਕਸ਼ਨ ਹੈ ਜੀ, ਉਹ ਤਾਂ ਇਹ ਦੇਖਣ ਇਹ ਕਿਵੇਂ
ਨਾ ਮੰਨ ਲਓ।
ਪੰਦਰਾਂ ਦਿਨ ਹੋ ਗਏ ਜੀ ਮੈਨੂੰ, ਪੰਦਰਾਂ ਦਿਨ ਹੋ ਗਏ ਕਣਕ ਵੱਢੀ ਨੂੰ, ਘਰੇ ਪਈ ਹੈ ਜੀ। ਮਾਤਾ ਨੂੰ ਮੇਰੀ ਨੂੰ ਕੈਂਸਰ ਆ ਜੀ, ਇਕੱਲਾ ਜਾਣਾ ਮੈਂ ਹੁਣ ਉਹਨੂੰ ਘਰੇ ਸਾਂਭਾਂ ਕਿ ਇੱਥੇ ਲੈ ਕੇ ਆਵਾਂ ਜੀ? ਇੱਥੇ ਬਾਰਦਾਨਾ ਨਹੀਂ ਮਿਲਦਾ ਜੀ। ਅੱਜ ਵੀ ਫੋਨ ਕਰਕੇ ਹਟਿਆ ਜੀ ਮੈਂ, ਇਹ ਕਹਿੰਦੇ ਬਾਰਦਾਨਾ ਨਹੀਂ ਆਇਆ ਕਹਿੰਦੇ। ਹੁਣ ਟਰਾਲੀਆਂ
ਹਾਂ, ਮੈਂ ਤਾਂ ਦੇ ਸਿੱਧੇ ਜ਼ਿੰਮੇਵਾਰ ਬੁਲਾ ਲਓ। ਮੈਂ ਪੰਦਰਾਂ ਦਿਨ ਦੀ ਕਣਕ ਵੱਢੀ ਪਈ ਹੈ ਘਰੇ,
ਘਰੇ ਪਈ ਹੈ ਜੀ, ਹੁਣ ਕਿੱਧਰ ਨੂੰ ਜਾਈਏ ਜੀ ਅਸੀਂ?
ਬਾਕੀ ਪਰੇਸ਼ਾਨ ਜ਼ਿਆਦਾ ਹੋਏ ਜੀ।
ਜੀ
ਹੁਣ ਮੀਂਹ ਪਈ ਜਾਂਦਾ ਜੀ ਰਾਤ ਨੂੰ।
ਹੋਇਆ ਕੀ ਹੋਇਆ?
ਐਤਕੀ ਦਿੱਕਤ ਐਤਕੀ ਜ਼ਿਆਦਾ ਹੀ ਹੈ। ਪਹਿਲਾਂ ਮਾਰਕੀਟ ਦਾ ਕੰਮ ਠੀਕ ਚੱਲਦਾ ਸੀ, ਐਤਕੀ ਦਿੱਕਤ ਕਿਉਂ ਆਈ ਹੈ ਇਹ ਇਹਨਾਂ ਨੂੰ ਪਤਾ ਹੋਊ ਵੀ ਲੇਬਰ ਦੀ ਸ਼ਾਰਟੇਜ ਹੈ ਜਾਂ ਸਾਡੇ ਕੋਲ ਬਾਰਦਾਨਾ ਨਹੀਂ ਸੀਗਾ।
ਨਹੀਂ, ਬਾਰਦਾਨਾ ਤਾਂ ਉਹ ਕਹਿ ਰਹੇ ਆ ਵੀ ਦਸ ਹਜ਼ਾਰ ਗੱਟਾ ਆ ਗਿਆ ਅੱਜ।
ਦਸ ਹਜ਼ਾਰ ਨਾਲ ਕੱਟੇ ਨਾਲ ਕੀ ਬਣੂਗਾ ਜੀ?
ਚਾਰ ਹਜ਼ਾਰ ਚਾਹੀਦਾ ਜੀ, ਚਾਰ ਹਜ਼ਾਰ ਇੱਧਰ ਚਾਹੀਦਾ।
ਇਹ ਤਾਂ ਇਹ ਤਾਂ ਹੀ ਟਾਈਮ ਪਾਸ ਕਰਦੇ ਆ ਵੀ। ਫੇਰ ਕਿਉਂ ਜੀ? ਅੱਛਾ ਭਾਈ ਸਾਹਿਬ, ਇੱਕ ਮਿੰਟ ਦੱਸੋ ਜੀ।
ਹਾਂਜੀ,
ਸਾਨੂੰ ਵੀ ਅੱਠ ਗੱਠਾਂ ਚਾਹੀਦੀਆਂ।
ਚਾਰ ਹਜ਼ਾਰ ਘਟਾ
ਚਾਰ ਤੁਹਾਨੂੰ ਚਾਹੀਦਾ, ਚਾਰ ਤੁਹਾਨੂੰ ਚਾਹੀਦਾ।
ਇਹ ਕਹਿੰਦੇ ਜੀ, ਇਹ ਕਹਿੰਦੇ ਜੀ ਬਠਿੰਡੋਂ ਗੱਟਾ ਚੱਕ ਲਿਓ ਜੀ।
ਹਾਂ,
ਜਦ ਕਿ ਅਸੀਂ ਏਜੰਸੀਆਂ ਜਦੋਂ ਅਲਾਟ ਹੋਣ ਤੋਂ ਪਹਿਲਾਂ ਮੈਂ ਕਹਿਤਾ ਸੀ ਵੀ ਅਸੀਂ ਕੋਈ ਬਾਰਦਾਨਾ ਕਿਸੇ ਚੱਕਣ ਵਾਸਤੇ ਅਸੀਂ ਨਹੀਂ ਆਉਣਾ, ਤੁਹਾਡੀ ਜ਼ਿੰਮੇਵਾਰੀ ਬਾਰਦਾਨਾ ਸਾਡੀ ਦੁਕਾਨ ਤੇ।
ਹਾਂ,
ਇਹਨਾਂ ਦਾ ਹੱਕ ਬਣਦਾ ਸਾਡੀ ਦੁਕਾਨ ਤੇ ਪੰਜ ਪੰਜ ਚਾਰ ਚਾਰ ਹਜ਼ਾਰ ਗੱਟਾ ਦੁਕਾਨਾਂ ਤੇ ਭੇਜਦੇ, ਜਿਹੜੀ ਇਹਨਾਂ ਨੂੰ ਅਲਾਟ ਹੋਈਆਂ ਸੀ। ਹੁਣ ਕਹਿੰਦੇ ਬਠਿੰਡੋਂ ਚੱਕ ਲਿਓ ਜੀ। ਕਿਉਂ ਜੀ, ਅਸੀਂ ਕਿਉਂ ਚੱਕ ਲਿਆਵਾਂਗੇ ਬਠਿੰਡੇ ਜੀ? ਗਾਹਾਂ ਸਾਡੇ ਲੇਬਰ ਮਗਰ ਪਏ ਜੀ, ਉੱਥੇ ਉੱਥੇ ਵੀ ਲੇਬਰ ਦਾ ਠੇਕਾ ਹੈ। ਇਸ ਕਰਕੇ ਜਗ੍ਹਾ ਜਗ੍ਹਾ ਤੇ ਇਹ ਸਾਰੇ ਕੰਮ ਵੀ ਇਹਨਾਂ ਦੇ ਗਲਤ ਹੈ ਜੀ। ਡੀਐਫਸੀ ਸਾਹਿਬ ਨੂੰ ਪਰਸੋਂ ਮੈਂ ਟੈਲੀਫੋਨ ਕੀਤਾ ਜੀ, ਮੈਂ ਹੈਰਾਨ ਕਰਦੇ ਜੀ।